ਅੱਜ ਦਾ ਸਾਡਾ ਮੁੱਦਾ ਹੈ ਜਿਹੜਾ ਕਿ ਸਾਰਿਆਂ ਲਈ ਸਾਰੇ ਹਿੰਦੁਸਤਾਨ ਦੇ ਲਈ ਮੋਸਟ ਇੰਪੋਰਟੈਂਟ ਮੁੱਦਾ ਹੈ ਉਹ ਮੁੱਦਾ ਹੈ ਕਿ ਉਹੀ ਬੰਦਾ ਇਲੈਕਟ ਹੋਵੇ ਇੱਕ ਇਲੈਕਟੋਰਲ ਸਿਸਟਮ ਹੈ ਇੱਕ ਡੈਮੋਕ੍ਰੈਟਿਕ ਸਿਸਟਮ ਹੈ ਇੱਥੇ ਕੋਈ ਟੱਕ ਨਹੀਂ ਚੱਲਦਾ ਬੰਦੇ ਆਪਣੀ ਮਰਜ਼ੀ ਨਾਲ ਵੋਟ ਪਾਵੇ ਬਟ ਇੱਕ ਵੋਟ ਪਾਵੇ ਇਹ ਨਹੀਂ ਹੈ ਵੀ ਇੱਕ ਵੋਟ ਨਾਰਮਲ ਪਾਵੇ ਤੇ ਤਿੰਨ ਝੁੱਟੀਆਂ ਪਹਿਨ ਉਹ ਇਹ ਸਿਸਟਮ ਨੂੰ ਵੋਟਸੋਰ ਗੱਦੀ ਛੋੜਦੇ ਸਿਸਟਮ ਨੂੰ ਚਲਾਉਂਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ ਸਾਨੂੰ ਹਜੇ 15 ਤਰੀਕ ਤੱਕ ਮਿਲਿਆ ਤਾਂ ਅਸੀਂ 15000 ਫਾਰਮ ਹੀ ਭਰ ਕੇ ਦਵਾਂਗੇ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ ਐਂਡ ਅਸੀਂ ਇਹ ਬੇਸਲਾਈਨ ਤੁਹਾਨੂੰ ਵਿਦ ਪ੍ਰੂਫ ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ ਇੱਥੇ ਕੀ ਹੋਇਆ ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ 6 ਬੂਥ ਸੀ ਉਹਦੇ ਇੱਕ ਬੂਥ ਤੇ 300 ਤੋਂ ਉੱਤੇ ਝੂਠੀਆਂ ਵੋਟਾਂ ਪਈਆਂ ਇੱਕ ਬੂਥ ਤੇ ਅੱਗੇ ਇਸੇ ਤੋਂ ਐਮ.ਐਲ.ਏ ਬੰਨਾ ਹੈ ਇਸੇ ਤੋਂ ਐਮ.ਪੀ ਬੰਨਾ ਹੈ ਮਰੇ ਹੋਏ ਬੰਦੇ ਅਸੀਂ 80 ਕੱਢ ਕੇ ਗਿਨਾਤੇ ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ ਸਾਡੇ ਨਾਲ ਚੱਲੋ ਘਰ-ਘਰ ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ ਮਿਲਾ ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਆ ਤੇ 130 ਬੰਦੇ ਆ ਇੱਕ ਬੂਥ ਚੋਂ ਜਿਹੜੇ ਬਾਹਰ ਗਏ ਹੋਏ ਨੇ ਨਾ ਰਾਇਸ ਜਿਹੜੇ 15 ਸਾਲ ਹੋ ਗਏ ਵਾਪਸ ਹੀ ਨਹੀਂ ਆਏ। ਯਾ ਇਲੈਕਸ਼ਨਸ ਵੇਲੇ ਅੱਥੇ ਸੀਗੇ ਹੀ ਨਹੀਂ। ਉਹਨਾਂ ਦੀਆਂ ਵੋਟਾਂ ਪੈ ਗਈ। ਸੋ ਇਹ ਜੀ ਝੂਠੀ-ਵੁੱਠੀ ਪੈਣੀ ਹੈ ਇੱਕ ਬੂਥ ਤੇ 300 ਤੋਂ ਉੱਤੇ ਝੂਠੀ ਵੋਟ ਪੈਣੀ ਹੈ ਤੇ ਮੇਰੇ ਸਾਡੇ ਕੋਲ ਤਾਂ ਫਿਰ 173 ਬੂਥਸ ਐ। ਕਿੰਨੀਆਂ ਝੂਠੀ ਵੋਟਾਂ ਪਈਆਂ ਇਸ ਜੀ ਦੇ ਵਿੱਚ? ਮੈਂ ਤੁਹਾਨੂੰ ਇੱਕ ਬੂਥ ਚ 300 ਤੋਂ ਉੱਤੇ ਝੂਠੀਆਂ ਵੋਟਾਂ ਗਿਣਦੀਆਂ। ਹੁਣ ਤੁਸੀਂ ਆਪ ਦੱਸੋ ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ। ਹੇ ਉਹ ਦੂਸਰ ਨੂੰ ਪਤਾ ਹੈ ਅਸੀਂ ਡੋਰ ਟੂ ਡੋਰ ਕੀਤਾ ਸਾਰੇ ਅਸੀਂ ਕੱਢ ਕੇ ਲਿਆਇਆ ਇੱਕ ਬੂਥ ਤੋਂ ਸਿਰਫ ਉਹਨੂੰ ਹਰਾਣ ਲਈ ਇੰਨੀਆਂ ਵੋਟਾਂ ਪਾਈਆਂ ਗਈਆਂ ਮਟਬ ਇੱਕ ਆਨਲਾਈਨ ਸਾਰਾ ਕੁਝ ਹੋ ਚੁੱਕਾ ਫਿਰ ਵੀ ਮਰੇ ਬੰਦੇ ਦੀ ਵੋਟ ਕੱਟੇ ਕਿਉਂ ਹੋ ਜਾਂਦੀ ਇਹ ਇਹੀ ਦਾ ਸਿਸਟਮ ਹੈ ਹੁਣ ਜਦੋਂ ਤੱਕ ਡਿਪਟੀ ਕਮਿਸ਼ਨਰ ਕੋਲੇ ਵੀ ਨਹੀਂ ਜਾਇਆ ਜੋ ਸੁਣਨ ਨੂੰ ਤਿਆਰ ਹੀ ਨਹੀਂ ਐਸਡੀਐਮ ਮੈਂ ਹੁਣ ਅਮਰਤਸਰ ਹੀ ਸਟੰਕ ਕਰਨਾ ਸੀਗਾ ਤੇ ਤੁਹਾਨੂੰ ਲੜਨਾ ਪੈਂਦਾ ਹੈ ਸੀਐਮ ਲੈਵਲ ਤੱਕ ਵੀ ਲੜਨਾ ਪੈਂਦਾ ਹੈ ਮੰਤਰੀਆਂ ਨਾਲ ਵੀ ਲੜਨਾ ਪੈਂਦਾ ਹੈ ਵੀ ਸਾਨੂੰ ਪੈਸਾ ਦੋ ਨਮਸਕਾਰੋ ਲੋਕਾ ਨੂੰ ਕਿੰਨਾ ਪੈਸਾ ਦਿੱਤਾ ਹੈ ਵੀ ਤੁਸੀਂ ਕਹਿ ਦਿੰਦੇ ਹੋ ਐਮ ਐਲ ਏ ਨੇ ਕੰਮ ਨਹੀਂ ਕੀਤਾ ਤੁਸੀਂ ਇਹ ਦੱਸੋ ਕਿੰਨਾ ਪੈਸਾ ਦਿੱਤਾ ਹੈ ਪਰ ਉਹ ਚੀਜ਼ਾਂ ਬੇ ਮਾਇਨੇ ਜਿਹੜੀ ਵੀ ਇਲੈਕਸ਼ਨ ਹੁੰਦੀ ਹੈ ਤਾਂ ਝੂਠੀ ਵਿੱਚ ਸੋਧ ਹੁੰਦੀ ਹੈ ਨਵੇਂ ਲਿਸਟਾਂ ਤਿਆਰ ਹੁੰਦੀਆਂ ਨੇ ਇਸ ਪ੍ਰਸ਼ਾਸਨ ਵੱਲੋਂ ਫਾਇਦਾ ਉਹ ਉਹ ਕੀ ਚੀਜ਼ ਉਹ ਝੂਠੇ ਉੱਥੇ ਐਡ ਹੁੰਦੀਆਂ ਨੇ ਕਿਉਂਕਿ ਪਹਿਲਾਂ ਜਿਹੜੀਆਂ ਅਸੀਂ ਬਣਾਈਆਂ ਜਾਂ ਜਿੱਥੇ ਜਿੱਥੇ ਅਸੀਂ ਬੀ ਐਲਓ ਦੇ ਨਾਲ ਗਏ ਆ ਉਦੋਂ ਕਰਾਸ ਲੱਗਿਆ ਇਹਦਾ ਮਤਲਬ ਐਂਡ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਲਿਸਟ ਤਿਆਰ ਕਰਕੇ ਰੱਖੀ ਹੋਈ ਸੀ ਜਿਹੜੀ ਸ਼ਾਮ ਦੇ 5 ਵਜੇ ਉਹਨਾਂ ਨੇ ਸਾਨੂੰ ਦਿੱਤੀ ਉਦੇ ਵਿੱਚ ਸਾਡੇ ਕੋਲ ਕਿੰਨਾ ਟਾਈਮ ਹੈ ਵੀ ਅਸੀਂ ਆਇਡੈਂਟੀਫਾਈ ਕਰੀਏ ਵਿਯੋਧੀ ਕਿੰਨੇ ਨਾਮ ਹੈ ਕੀ ਹੈ ਫਿਰ ਪ੍ਰੈਜ਼ਾਈਡਿੰਗ ਆਫੀਸਰ ਨੇ ਅੰਦਰ ਮਾਰ ਕੀਤੀਆਂ ਵੀ ਆਹ ਬੰਦੇ ਤਾਂ ਹੈ ਹੀ ਨਹੀਂ ਆ ਜੜੇ ਆਪ ਆ ਗਏ ਬੰਦਾ ਹੋਰ ਸੀ ਆਧਾਰ ਕਾਰਡ ਕਿਸੇ ਹੋਰ ਦਾ ਸੀ ਉਹ ਪੀਲੇ ਨਾਲ ਮਾਰ ਕਰਕੇ ਤੁਹਾਨੂੰ ਦਿੱਤੀਆਂ ਹੋਈਆਂ ਵੀ ਆ ਅਸੀਂ ਤਾਂ ਆ ਐਕਸਰਸਾਈਜ਼ ਹੈ ਇੱਕ ਬੂਥ ਦੀ ਐਕਸਰਸਾਈਜ਼ ਹੈ ਸਾਰੇ ਹਿੰਦੁਸਤਾਨ ਦੀ ਲਾ ਲਓ ਤੇ ਤੁਹਾਡੇ ਹੁਣ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਸਾਰੇ ਇਹ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਮੇਰੀ ਅਸੀਂ ਕਿਉਂਕਿ ਇਹ ਐਫਿਡੇਵਟ ਹੈ ਲੋਕਾਂ ਦੇ ਉਹ ਡੈਥ ਸਰਟੀਫਿਕੇਟ ਹੈ ਉਹ ਬੰਦੇ ਹੁੰਦੇ ਜਿਹੜੇ ਮਰ ਗਏ ਇਸ ਕਢਾਈ ਹੈ ਫੈਮਿਲੀਜ਼ ਨਾਲ ਖਣੀ ਹੈ ਤਾਂ ਜਿਹੜੇ ਐਨ ਆਰ ਇਸ ਬਾਹਰ ਹੈ ਉਹਨਾਂ ਦੇ ਐਫਿਡੇਵਟਸ ਨਾਲ ਲੱਗੇ ਹੋਏ ਹੈ ਪ੍ਰੈਜ਼ਾਈਡਿੰਗ ਆਫੀਸਰ ਦਾ ਐਫਿਡੇਵਟ ਲੱਗਾ ਹੋਇਆ ਮਿਲਦੇ ਤੱਕਾ ਕੀਤਾ ਜਾ ਰਿਹਾ ਹੈ ਵੀ ਮੈਨੂੰ ਕਿਹਾ ਜਾ ਰਿਹਾ ਹੈ ਵੀ ਇਹਨੂੰ ਡਿਕਲੇਅਰ ਨਾ ਕਰੋ ਫਿਰ ਇਹਨ ਜਿੱਤਾ ਇਹ ਸਾਨੂੰ ਕਦੇ ਬੰਦ ਨਹੀਂ ਦੇਣਗੇ ਮੈਮ ਲੋਕਤੰਤਰ ਕਿੱਥੇ ਰਹਿ ਗਿਆ ਹੈ ਫਾਈ ਨਹੀਂ ਖਤਮ ਹੋ ਗਿਆ ਇਹਦੀ ਤਾਂ ਲੜਾਈ ਲੜ ਰਿਹਾ rahul gandhi ਇਹ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਹਿ ਰਹੇ ਆ ਵੀ ਭਾਈ ਕੀ ਜਾਂਦਾ ਹੈ ਬੰਦਿਆਂ ਦੀ ਡਿਊਟੀ ਲਾ ਦੋ ਅਸੀਂ ਆਪਣੇ ਸਾਈਨ ਕਰਕੇ ਦਾਖਾਖ ਨੰਬਰ ਲਾ ਕੇ ਵੋਟ ਪਾਵਾਂਗੇ ਸਾਡੇ ਗੱਲੇ ਚੋਂ ਕੱਢ ਲਓ ਪਰ ਇਲੈਕਸ਼ਨ ਕਮਿਸ਼ਨ ਨੇ ਰਾਹੁਲ ਗਾਂਧੀ ਕੋ ਐਫੀਡੇਵਿਟ ਮੰਗੇ ਸੀ ਫਿਰ ਵੀ ਅਫੇਰ ਫਿਰ ਤੋਂ ਉਸ ਤੋਂ ਬਾਅਦ ਦੇਖ ਲੈ ਕੀ ਕਰਦੇ ਉਹ ਐਫੀਡੇਵਿਟ ਦੇਦੇ ਨਾਲ ਹੀ ਲੈ ਕੇ ਜਾਣਗੇ ਨਾ ਦੇਖੋ ਐਫੀਡੇਵਿਟ ਦੇ ਵਿੱਚ ਇੱਕ ਸਰਟਨ ਅਮਾਉਂਟ ਆਫ ਸਿਗਨੇਚਰ ਚਿੰਦੇ ਹੁੰਦੇ ਆ ਉਹਦੇ ਤਹਿਤ ਹੀ ਅਸੀਂ ਮਹਿੰਮ ਚਲਾਈ ਹੈ ਕੱਲ੍ਹ ਘੱਟ ਤੋਂ ਘੱਟ 100 ਬੰਦਿਆਂ ਦੀ ਮੈਂ ਡਿਊਟੀ ਲਾਈ ਹੈ اسی پوری باインド کرا کے 15 تاریخ ਤੋਂ ਪਹਿਲਾਂ ਪਹਿਲਾਂ ਇਹ ਉਹਨਾਂ ਨੂੰ ਪਹੁੰਚਾਵਾਂਗੇ ਤਾਂ ਕਿ ਸਾਰੇ ਹਿੰਦੁਸਤਾਨ 'ਚ ਉਹਨਾਂ ਕੋਲ ਉਹਨੇ ਸਿਗਨੇਚਰਸ ਕੌਂ ਜਾਂ ਜੀ ਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਅੱਖਾਂ ਖੁੱਲਣ ਕਿ ਉਹ ਦੇਖਣ ਕਿ ਸਾਡੇ ਹਿੰਦੁਸਤਾਨ 'ਚ ਹੋ ਕੀ ਰਿਹਾ ਹੈ ਸਿਸਟਮ ਕਿਵੇਂ ਚੱਲ ਰਿਹਾ ਹੈ ਇਲੈਕਟੋਰਲ ਸਿਸਟਮ ਗਲਤ ਹੈ ਇਹਦਾ ਮਤਲਬ ایਵੀਐਮ ਮਸ਼ੀਨ ਗਲਤ ਹੈ ਇਹਨੂੰ ਛੱਡੋ ਮਨ ਬੋਟ ਦੀ ਸੂਚੀ ਕਿਵੇਂ ਬਦਲਣੀ ਚਾਹੀਦੀ ਬੋਟ ਦੀ ਸੂਚੀ ਕਿਵੇਂ ਬਦਲਣੀ ਚਾਹੀਦੀ ਤੁਕਿ ਮਸ਼ੀਨ 'ਤੇ ਤਾਂ ਵਿਸ਼ਵਾਸ ਉੱਠ ਗਿਆ ਮੈਂ ਤੁਹਾਨੂੰ ਉਹੀ ਦੱਸਿਆ ਬਾਹਰ ਵੀ ਇੱਕ ਸਿਸਟਮ ਹੈ ਵੈਲਟ ਪੇਪਰ ਸਿਸਟਮ ਹੈ ਹਰ ਬੰਦਾ ਆਪਣੀ ਵੋਟ ਜਿੱਥੇ ਵੀ ਹੋਵੇ ਉਹਨਾਂ ਦਾ ਇੱਕ ਕਲੈਕਟਿੰਗ ਸੈਂਟਰ ਹੁੰਦਾ ਹੈ ਬੰਦਾ ਉੱਥੇ ਜਾਂਦਾ ਹੈ ਉੱਥੇ ਜਾ ਕੇ ਵੈਲਟ ਦੇ ਵਿੱਚ ਆਪਣੀ ਵੋਟ ਪਾ ਜਾਂਦਾ ਹੈ ਨਾਲ ਆਪਣਾ ਕੱਲੀ ਆ ਰਹੀ ਹੈ ਵੈਲਟ ਦੀ ਪਰ ਵੈਲਟ ਦੀ ਡਿਮਾਂਡ ਤੇ ਗੌਰ ਨਹੀਂ ਹੋਇਆ ਮੈਂ ਹਾਂਜੀ ਹੁਣ ਅਸੀਂ ਲੜਾਈ ਲੜ ਰਹੇ ਦੇਖੋ ਸਾਡੀ ਇਲੈਕਸ਼ਨ ਨੂੰ ਟਾਈਮ ਹੈ ਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਫੇਅਰ ਹੈ ਤੇ ਉੱਥੇ ਹੀ ਕਿ ਮਾਨਦਾਰ ਬੰਦਾ ਬੈਠਾ ਹੈ ਤੇ ਜੁਡੀਸ਼ੀਅਲ ਸਿਸਟਮ ਉਹਦੇ ਨਾਲ ਹੈ ਤੇ ਪੋਲੀਟੀਕਲ ਸਾਰਾ ਸਿਸਟਮ ਉਹਦੇ ਨਾਲ ਹੈ ਚੰਗੇ ਪੋਲੀਟੀਕਲ ਲੀਡਰਸ ਜਿਹੜੀ ਮਰਜ਼ੀ ਪਾਰਟੀ ਦੇ ਹੋਣ ਕਦੇ ਨਹੀਂ ਜਿੱਤ ਪਾਣਗੇ ਜੇ ਇਹਹੀ ਸਿਸਟਮ ਰਿਹਾ ਕਿਉਂਕਿ ਹੌਲੀ ਹੌਲੀ ਉਹ ਛੱਡ ਜਾਣਗੇ ਕਿਉਂ ਐਨਜੀ ਤੋਂ ਸਿਝਾਣਾ ਫਿਰ ਫਾਇਦਾ ਕੀ ਮਸ਼ੀਨਾ ਮੈਨੂੰ ਤਾਂ ਆਪ ਆਇਆ ਸੀ ਮਸ਼ੀਨ ਵਾਲਾ ਮੇਰੇ ਕੋਲ ਵੀ ਭਾਈ 15 ਲੱਖ ਦੇ ਦੋ 15000 ਵੋਟ ਲੈ ਲਓ ਮੈਂ ਕਿਉਂ ਦਵਾਂ ਮੇਰੀ ਤਾਂ ਸਾਲ ਦੀ ਪੈਨਸ਼ਨ ਹੈ ਮੈਂ ਕਿਉਂ ਦਵਾਂ ਕਿਸੇ ਨੂੰ ਇਸ ਤਰ੍ਹਾਂ ਕਰ ਲੈਣਾ ਸੀ 15 ਲੱਖ ਦੀ ਕਿ ਕਿ 15 ਉਹ ਕਹਿੰਦਾ ਮੈਂ ਹੈਕ ਕਰੂੰਗਾ ਮਸ਼ੀਨ ਨੂੰ ਉਹਨੇ ਦੇਖ ਦੱਸਿਆ ਮੈਨੂੰ ਬੰਬੇ ਤੋਂ ਆਇਆ ਸੀ ਉਹਨੇ ਮੈਨੂੰ ਦੱਸਿਆ ਮੈਨੂੰ 100 ਮੀਟਰ ਦੇ ਅੰਦਰ ਅੰਦਰ ਉਹ ਲੈ ਦੋ ਮੈਡਮ ਕਮਰਾ ਤੇ ਜਿੱਥੇ ਤੁਹਾਡੀ ਮਸ਼ੀਨ ਪਈ ਹੈ ਕਹਿੰਦਾ ਜਦੋਂ ਉਹਨੂੰ ਖੋਲਣਗੇ ਆਨ ਕਰਨਗੇ ਜਦੋਂ ਹੀ ਉਹਨੂੰ ਖੋਲ ਕੇ ਉਹਨਾਂ ਗਿਣਤੀ ਸ਼ੁਰੂ ਕਰਨਗੇ ਤਾਂ ਹੈਕ ਹੋ ਚੁੱਕੇ ਪਹਿਲੀ 15000 ਵੋਟ ਤੁਹਾਡੀ ਆਉਗਾਂ ਬਾਅਦ ਚ ਗਿਣਤੀ ਹੋਈ ਜਾਵੇ ਇਹ ਪੋਸਿਬਿਲਿਟੀ ਹੈ ਨਾ ਜੇ ਮੈਂ ਪਾਲਿਸੀ ਅਪਣਾਈ ਹੁੰਦੀ ਤਾਂ ਮੈਂ ਹਾਰੇ ਥੋੜੀ ਹੁੰਦੇ ਨਾ ਜ਼ਿੰਦਗੀ ਜੇ ਅਪਣਾਣੀ ਹੈ ਨੇ ਉਹ ਵੀ ਕਹਿ ਰਹੇ ਹੋ ਵੀ ਜਿਹੜੇ ਕੀਤੇ ਸੀ ਉਹਨੇ ਪੋਰਸੀ ਬਣਾਏ ਕੋਈ ਕਿਹਾ ਸਾਡੇ ਬੰਦੇ ਸੀ ਤੁਹਾਡੇ ਉਹਨਾਂ ਨੇ ਉਹ ਕਾਰਵਾਈ ਕਰਾਉਣੇ ਗਈ ਸੀ ਉਸ ਬੰਦੇ ਦੇ ਉੱਪਰ ਕਾਹ ਦਾ ਚੱਲ ਰਿਹਾ ਸੀ ਕਿਸੇ ਹੋਰ ਮੈਡੀਕਲ ਬੰਦੇ ਕੋਲ ਜਾ ਕੇ ਉਹ ਉਹ ਬੰਦੇ ਉਹ ਬੰਦਾ ਜਦੋਂ ਮੇਰੇ ਕੋਲ ਆਇਆ 5 ਮਿੰਟ ਬਾਅਦ ਹੀ ਗਾਇਬ ਹੋ ਗਿਆ ਤੁਸੀਂ ਤਾਂ ਮਨਾ ਕਰਤਾ ਉਹ ਕਿਤੇ ਕਿਸੇ ਹੋਰ ਨੂੰ ਹਾਇਰ ਦਾ ਕੀਤਾ ਹੋਵੇ ਗਿਆ ਹੁਣ ਮੈਨੂੰ ਕੀ ਪਤਾ ਕੀ ਦੇ ਕੋਲ ਗਿਆ ਪਰ ਮੈਂ ਸੁਣ ਲਿਆ ਸੀ ਵੀ ਪਹੁੰਚ ਗਿਆ ਤੇ ਉਹਨੂੰ ਪੈਸੇ ਮਿਲ ਗਏ ਹੁਣ ਕਾਉਂਸਲਰ ਉਹਨਾਂ ਨੇ ਸਾਰੇ ਜਿੰਦੇ ਹੀ ਬਣਾਤੇ ਇੱਕ ਤਾਂ ਵੀ ਮਰਿਆ ਤਾਂ ਨਹੀਂ ਬਣਾਤਾ ਕੋਈ ਹੋ ਸਕਦਾ ਕੁਝ ਵੀ ਹੋ ਸਕਦੇ ਜਿਸ ਦਾ ਸਾਹਮਣਾ ਲਈ ਹੈ ਤਾਂ ਕੁਝ ਵੀ ਹੋ ਸਕਦਾ ਉਸਦੇ ਮਰੀਆਂ ਚ ਕੋਈ ਜ਼ਿਆਦਾ ਵੋਟਾਂ ਲੈ